ਸਰ।
ਇਹ ਲਵਾਇਆ ਕਿੱਥੋਂ ਹੈ? ਹੈਂ? ਇਹ ਟ੍ਰੇਨ ਹੈ? ਹੈਂ?
ਸਰ, ਮਾੜਾ ਵਜਾਇਓ।
ਤੇ ਨੰਬਰ ਨਹੀਂ ਲੱਗੇ ਇਹਦੇ ਤੇ? ਨੰਬਰ ਨਹੀਂ ਲਿਖਾਇਆ ਇੱਥੇ? ਹੈ ਬੇਟਾ?
ਉਹ ਪਿੱਛੇ ਨੂੰ ਤਾਂ।
ਕਿੰਨੀ ਉਮਰ ਹੈ ਤੇਰੀ? ਲਾਇਸੈਂਸ ਬਣ ਗਿਆ ਤੇਰਾ? ਆ ਤੂੰ ਆ ਲਿਖਿਆ ਹੈ ਤੇ ਉਸਤਾਦ।
ਪਾਲਾ ਵੀ।
ਉਸਤਾਦ। ਮੂਹਰੇ ਕਰ, ਇਹ ਲਿਖਿਆ ਹੈ, ਖੜ ਜਾਓ। ਸਟਬਰਨ, ਜਿੱਦੀ ਤੇ ਜਿੱਦੀ। ਇਹਨਾਂ ਕੋਲ ਲਿਖਾਇਆ ਤੇ।
ਮੋਗਾ ਸ਼ਹਿਰ ਦੇ ਵਿੱਚ ਜ਼ਿਆਦਾ ਹੁਣ ਸਰਦੀਆਂ ਹੋਣ ਕਰਕੇ ਜਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਦਾ, ਇਸ ਕਰਕੇ ਨਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ, ਜੋ ਅਸੀਂ ਪਿਛਲੇ ਦਿਨਾਂ, ਕਾਫੀ ਦਿਨਾਂ ਤੋਂ ਸਾਡੇ ਟ੍ਰੈਫਿਕ ਇੰਚਾਰਜ, ਟ੍ਰੈਫਿਕ ਕਰਮਚਾਰੀ ਟ੍ਰੈਫਿਕ ਦੀ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਅੱਜ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੋਗਿੰਦਰ ਚੌਂਕ ਦੇ ਵਿੱਚ ਖੜ੍ਹੇ ਹਾਂ, ਮੇਨ ਚੌਂਕ ਮੋਗੇ ਦਾ, ਜੇ ਇੱਥੇ ਹਰ ਵਕਤ ਜਾਮ ਲੱਗਿਆ ਰਹਿੰਦਾ ਸੀਗਾ, ਹੁਣ ਬਿਲਕੁਲ ਕਲੀਅਰ ਹੈ। ਇਹ ਇੱਥੇ ਵੱਡਾ ਕਾਰਨ ਸੀਗਾ ਵੀ ਇੱਥੇ ਬੱਸਾਂ ਰੁਕਦੀਆਂ ਸੀਗੀਆਂ। ਅਸੀਂ ਪਿਛਲੇ ਕਈ ਦਿਨਾਂ ਤੋਂ ਬੱਸਾਂ ਨੂੰ ਬੇਨਤੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਵੀ ਇਹ ਚੌਂਕ ਦੇ ਵਿੱਚ ਬੱਸਾਂ ਨਾ ਰੋਕੀਆਂ ਜਾਣ ਤੇ ਸਵਾਰੀਆਂ ਬੱਸ ਸਟੈਂਡ ਦੇ ਵਿੱਚ ਹੀ ਚੜ੍ਹਾਈਆਂ ਜਾਣ ਤੇ ਬੱਸ ਸਟੈਂਡ ਵਿੱਚ ਹੀ ਉਤਾਰੀਆਂ ਜਾਣ। ਉਹ ਅੱਜ ਅਸੀਂ ਬਿਲਕੁਲ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ, ਬੱਸਾਂ ਡਰਾਈਵਰਾਂ ਨੂੰ, ਗੱਡੀਆਂ ਨੂੰ ਵੀ ਰੋਡ ਦੇ ਉੱਪਰ ਗੱਡੀ ਨਾ ਲਾਈ ਜਾਵੇ।
ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਸਰ, ਕਿਸ ਤਰ੍ਹਾਂ ਦੀ ਹਦਾਇਤਾਂ ਕੀਤੀਆਂ ਜਾਂਦੀਆਂ?
ਸ਼ਹਿਰ ਦੇ ਵਿੱਚ ਵੀ ਕਾਫੀ ਪੁਆਇੰਟ ਨੇ, ਜਿਸ ਤਰ੍ਹਾਂ ਵੀ ਆਹ ਮਜੈਸਟਿਕ ਚੌਂਕ ਹੈ ਜਾਂ ਆਪਣਾ ਅੰਡਰਬ੍ਰਿਜ ਹੈਗਾ ਇੱਧਰ ਥੱਲੇ ਵੀ ਅਕਾਲਸਰ ਰੋਡ ਹੈ, ਉੱਥੇ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ, ਕਿਉਂਕਿ ਉੱਥੇ ਪਬਲਿਕ ਕਾਫੀ ਲੋਕ ਜਿਵੇਂ ਰੋਂਗ ਸਾਈਡ ਤੋਂ ਆਉਂਦੇ ਹੈ। ਉਹ ਉੱਥੇ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਨੇ। ਹੁਣ ਅਸੀਂ ਵੀ ਉਹ ਵੱਖ-ਵੱਖ ਪੁਆਇੰਟਾਂ 'ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਰੋਂਗ ਸਾਈਡ ਨਾ ਆਉਣ, ਰੋਂਗ ਪਾਰਕਿੰਗ ਨਾ ਕਰਨ, ਸ਼ਹਿਰ ਦੇ ਵਿੱਚ ਗੱਡੀਆਂ ਨਾ ਖੜ੍ਹੀਆਂ ਕਰਨ। ਜਿੱਥੇ ਕਿਤੇ ਵੀ ਟ੍ਰੈਫਿਕ ਦੇ ਜਿਵੇਂ ਨੇਚਰ ਪਾਰਕ ਹੈ, ਉੱਥੇ ਕਾਫੀ ਜਗ੍ਹਾ ਹੈਗੀ ਹੈ ਵੀ ਤੇ ਉਹ ਗੱਡੀਆਂ ਉੱਥੇ ਲਾਈਆਂ ਜਾਣ।
ਸਰ, ਬਾਹੂਬਲੀ ਹੈ ਜਿਹੜੇ ਈ ਰਿਕਸ਼ਾ ਕਾਫੀ ਲਗਾਤਾਰ ਜਿਹੜੀ ਤਾਦਾਦ ਵੱਧਦੀ ਜਾ ਰਹੀ ਹੈ। ਬਾਹੂਬਲੀ ਕਰਕੇ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ, ਸਰਕਾਰੀ ਹਸਪਤਾਲ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਜਾਣਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ।
ਵੀ ਜੇ ਮੋਗਾ ਜਿਵੇਂ ਸ਼ਹਿਰ ਹੈ, ਇਹ ਕਾਫੀ ਛੋਟਾ ਜਿਹਾ ਸ਼ਹਿਰ ਹੈ, ਇਹਦੇ ਵਿੱਚ ਈ ਰਿਕਸ਼ਾ ਵਾਕਈ ਕਾਫੀ ਨੇ, ਬਹੁਤ ਜ਼ਿਆਦਾ ਨੇ। ਇਹ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਇਸ ਸੰਬੰਧੀ ਵੀ ਉਹਨਾਂ ਦਾ ਕੋਈ ਨੰਬਰਿੰਗ ਕੀਤੀ ਜਾਵੇ ਜਾਂ ਕਲਰਿੰਗ ਦਿੱਤੀ ਜਾਵੇ, ਔਡ ਈਵਨ ਕੀਤਾ ਜਾਵੇ ਇਹਨਾਂ ਨੂੰ, ਵੀ ਇਹ ਸ਼ਹਿਰ ਵਿੱਚ ਜਿਹੜੇ ਘੱਟ ਚੱਲ ਸਕਣ ਤੇ ਇਹਨਾਂ ਨੂੰ ਕੋਈ ਸਟੈਂਡ ਦੀ ਜਗ੍ਹਾ ਦਿੱਤੀ ਜਾ ਸਕੇ।
ਤੁਸੀਂ ਟ੍ਰੈਫਿਕ ਦੀ ਗੱਲ
ਕਰੋਗੇ ਲੋਕਾਂ ਨੂੰ ਜੀ?
ਅਸੀਂ
ਕੀ ਅਪੀਲ ਕਰੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ, ਬਾਜ਼ਾਰ ਦੇ ਵਿੱਚ ਆਪਣੀਆਂ ਗੱਡੀਆਂ ਨਾ ਖੜ੍ਹੀਆਂ ਕਰਨ ਤੇ ਪੂਰੇ ਟ੍ਰੈਫਿਕ ਰੂਲਾਂ ਦੀ, ਰੈਗੂਲੇਸ਼ਨ ਸਾਰਿਆਂ ਦੀ ਉਹਨੇ ਪਾਲਣਾ ਕਰਨ।
ਗੱਲ ਕਰ ਰਹੇ ਟ੍ਰੈਫਿਕ ਦੀ, ਦੇਖਣ ਚ ਆ ਰਿਹਾ ਕਾਫੀ ਐਂਬੂਲੈਂਸਾਂ ਦੇ ਵਿੱਚ ਹੈਗੇ ਜਿਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਉਹ ਬਗੈਰ ਹੂਟਰ ਮਾਰਦੇ ਤੁਰੇ ਆ ਰਹੇ ਆ। ਉਹਦੇ ਨਾਲ ਕਾਫੀ ਮਰੀਜ਼, ਜਿਹੜੇ ਸਹੀ ਮਰੀਜ਼ ਹੁੰਦੇ, ਉਹਨਾਂ ਨੂੰ ਭੁਲੇਖਾ ਪੈ ਜਾਂਦਾ।
ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ, ਅਸੀਂ ਉਹਨਾਂ ਨੂੰ ਵੀ ਕਿਹਾ ਹੈਗਾ ਵੀ ਹੁਣ ਇਹ ਸਪੈਸ਼ਲ ਜਿਹੜੇ ਐਂਬੂਲੈਂਸਾਂ ਦੇ ਵਿੱਚ ਜਿਹੜੇ ਚਲਾਉਂਦੇ ਨੇ ਹਸਪੀਟਲਾਂ ਵਿੱਚ, ਉੱਥੇ ਜਾ ਕੇ ਉਹਨਾਂ ਨੂੰ ਵੀ ਇਹਨਾਂ ਬਾਰੇ ਅਵੇਅਰ ਕੀਤਾ ਜਾਊਗਾ ਵੀ ਨਾ ਉਹ ਬਿਨਾਂ ਮਰੀਜ਼ ਤੋਂ ਹੂਟਰ ਨਾ ਵਜਾਉਣ।